Bye bye. ਅਸੀਂ ਲੱਗੇ ਦੀਦੀ ਕੋਲ ਜਾਣ ਕੇ ਹਨਾ, ਦੀਦੀ ਕੋਲ ਚੱਲੇ ਆ। ਹਾਂ।
ਹੈਲੋ ਗਾਈਸ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਆਪਾਂ ਲੱਗੇ ਆ ਜਾਣ ਅੱਜ ਕੋਟਕਪੂਰੇ ਆਪਣੀ ਭਤੀਜੀ ਕੋਲੇ, ਮਤਲਬ ਮੇਰੀ ਧੀ ਕੋਲੇ। ਤੇ ਹੁਣ ਆਪਾਂ ਹੋ ਰਹੇ ਆ ਤਿਆਰ, ਤਿਉਰ ਤਾਂ ਹੋ ਹੀ ਗਏ ਆ। ਲਗਭਗ ਅੱਧੀ ਕੁ ਫੈਮਿਲੀ ਤਾਂ ਆਪਣੀ ਗੱਡੀ 'ਚ ਬੈਠ ਚੁੱਕੀ ਆ ਤੇ ਸਰਦਾਰ ਜੀ ਖੜੇ ਆ, ਵੇਟ ਕਰ ਰਹੇ ਆ ਮੇਰੀ ਵੀ ਕਦੋਂ ਕਦੋਂ ਆਉਂਦੀ ਆ ਤੇ ਕਦੋਂ ਚੱਲੀਏ। ਤੇ ਮੇਰੀ ਵਾਰੀ ਤੁਹਾਨੂੰ ਪਤਾ ਹੈ ਕਿ ਲਾਸਟ ਤੇ ਹੀ ਆਉਣੀ ਹੁੰਦੀ ਹੈ, ਕਿਉਂਕਿ ਲੇਡੀਜ਼ ਨੇ ਪਹਿਲਾਂ ਸਾਰਿਆਂ ਨੂੰ ਤਿਆਰ ਕਰਨਾ ਹੁੰਦਾ, ਬੱਚਿਆਂ ਨੂੰ ਤਿਆਰ ਕਰਨਾ ਹੁੰਦਾ, ਸਾਰਾ ਰੋਟੀ ਪਾਣੀ ਬਣਾਉਣਾ ਹੁੰਦਾ, ਸਮਾਨ ਸਾਂਭਣਾ ਹੁੰਦਾ ਹਨਾ, ਤੇ ਟਾਈਮ ਤੁਹਾਨੂੰ ਪਤਾ ਹੀ ਹੈ ਲੱਗ ਹੀ ਜਾਂਦਾ ਏ। ਤੇ ਹੁਣ ਆਪਾਂ ਲਗਭਗ ਲੋਕ ਲੂਕ ਲਾ ਕੇ, ਪਸ਼ੂ ਡੰਗਰ ਸੰਭਾਲ ਕੇ ਆਪਣੇ, ਤੇ ਹੁਣ ਆਪਾਂ ਲਗਭਗ ਘਰੋਂ ਚੱਲੇ ਹਾਂ ਤੇ ਮਿਲਦੇ ਹਾਂ ਤੁਹਾਨੂੰ, ਰਸਤੇ ਦੀਆਂ ਸੈਰਾਂ ਕਰਾਉਂਦੇ ਹਾਂ। ਆਪਣੇ ਪਿੰਡ ਤੋਂ ਲੈ ਕੇ ਤੁਹਾਨੂੰ ਆਪਾਂ ਕੋਟਕਪੂਰੇ ਤੱਕ ਦਿਖਾਵਾਂਗੇ, ਜਿੰਨਾ ਹੋ ਸਕਿਆ ਬਾਜ਼ਾਰ ਵੀ ਦਿਖਾਵਾਂਗੇ, ਕਿਉਂਕਿ ਬਾਜ਼ਾਰ 'ਚ ਵੀ ਆਪਾਂ ਸ਼ਾਪਿੰਗ ਕਰਨੀ ਆ।
ਆਪ ਸੁਣਦੀ ਆ ਤੇਰੇ ਵਰਗੇ ਆ ਜਵਾਕ।
ਤੇ ਇਹ ਆਪਾਂ ਚੱਲ ਪਏ ਆਪਣੀ ਪਈ ਤੋਂ।
ਹਾਂਜੀ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਫਰੀਦਕੋਟ ਤੇ ਆਪਾਂ ਹੁਣ ਲੈ ਰਹੇ ਹਾਂ ਮਠਿਆਈ। ਮਠਿਆਈ ਦੀ ਦੁਕਾਨ ਦੇ ਉੱਪਰ ਭੀੜ ਅੱਜ ਬਹੁਤ ਜ਼ਿਆਦੇ ਆ, ਕਿਉਂਕਿ ਅੱਜ ਰੱਖੜੀ ਦਾ ਤਿਉਹਾਰ ਵੀ ਹੈ, ਇਸ ਕਰਕੇ ਭੀੜ ਇੰਨੀ ਜ਼ਿਆਦੇ ਆ ਨਾ। ਸੁਬਾਹ ਹੀ ਆ ਹਜੇ ਟਾਈਮ, ਕੋਈ ਜ਼ਿਆਦਾ ਟਾਈਮ ਨਹੀਂ, ਸਾਢੇ ਕੁ ਨੌ ਦੇ ਕਰੀਬ ਟਾਈਮ ਹੈ ਇਹ, ਬਟ ਇੱਥੇ ਭੀੜ ਇੰਨੀ ਕੁ ਜ਼ਿਆਦਾ ਹੈਗੀ ਆ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ। ਅਤੇ ਹੁਣ ਆਪਾਂ ਇਹਨਾਂ ਨੂੰ ਆਖਿਆ ਮਠਿਆਈ ਦੋ ਡੱਬੇ, ਅਤੇ ਵੇਖਦੇ ਹਾਂ ਕਿੰਨੇ ਟਾਈਮ 'ਚ ਹੈ ਨਾ ਆਪਣੀ ਵਾਰੀ ਆਉਂਦੀ ਆ, ਅਤੇ ਫਿਰ ਆਪਾਂ ਹੋਰ ਵੀ ਸਮਾਨ ਜਿਹਾ ਲੈਣਾ। ਅਤੇ ਉਹ ਮੈਂ ਸੋਰੀ ਤੁਹਾਡੇ ਤੋਂ ਮੰਗਦੀ ਹਾਂ ਕਿ ਮੈਂ ਉਹ ਵਾਲੇ ਵਲੋਗ ਐਡ ਨਹੀਂ ਕਰ ਸਕੀ ਵਿੱਚ, ਕਿਉਂਕਿ ਨਾ ਭੀੜ ਕਾਫੀ ਜ਼ਿਆਦਾ ਆ ਅਤੇ ਐਂ ਵੀ ਡਰ ਰਹਿੰਦਾ ਕੋਈ ਫੋਨ ਹੀ ਨਾ ਖੋਹ ਕੇ ਲੈ ਜੇ ਹੈ ਨਾ। ਅਤੇ ਇਸ ਕਰਕੇ ਨਾ ਵੀ ਮੈਂ ਤਾਂ ਕਰਕੇ ਵਿੱਚ ਜਿੱਥੇ ਭੀੜ ਹੁੰਦੀ ਆ ਉੱਥੇ ਮੈਂ ਵਲੋਗ ਨਹੀਂ ਸ਼ੂਟ ਕਰਦੀ ਹੁੰਦੀ ਗੀ, ਵੀਡੀਓ ਉੱਥੇ ਸ਼ੂਟ ਕਦੇ ਨਹੀਂ ਕੀਤੀ, ਕਿਉਂਕਿ ਡਰ ਹੀ ਲੱਗਦਾ ਵੀ ਬਈ ਜੇ ਕੋਈ ਫੋਨ ਲੈ ਗਿਆ ਤਾਂ ਹੋਰ ਪੰਜਾਹ ਹਜ਼ਾਰ 'ਚ ਹੈ ਨਾ ਪਾਣੀ ਪਊਗਾ। ਅਤੇ ਹੁਣ ਆਪਾਂ ਪਏ ਹਾਂ ਚੱਲ ਫਰੀਦਕੋਟ ਤੋਂ, ਹੁਣ ਆਪਾਂ ਚੱਲਾਂਗੇ ਕੋਟਕਪੂਰੇ ਅਤੇ ਕਰੋ ਇੰਜੋਏ ਆਪਣਾ।
ਲਾਲ ਦੌੜ ਉਹ ਪੁਲ ਉੱਤਰ ਕੇ ਹੀ ਆ ਕੋਟ।
ਹਾਂਜੀ ਗਾਇਸ, ਹੁਣ ਆਪਾਂ ਲਗਭਗ ਸਾਰੇ ਕੰਮ ਕਾਰ ਕਰਕੇ ਬਾਜ਼ਾਰ 'ਚੋਂ ਸਮਾਨ ਸਮੂਨ ਲੈ ਕੇ ਤੇ ਪਹੁੰਚ ਚੁੱਕੇ ਹਾਂ ਹੁਣ ਕੋਟਕਪੂਰੇ। ਇਹ ਕੋਟਕਪੂਰੇ ਦਾ ਪੁਲ ਆ। ਇੱਥੋਂ ਆਪਾਂ ਚੜ੍ਹਾਈ ਚੜ੍ਹ ਕੇ ਥੱਲੇ ਉਤਰਾਂਗੇ ਤਾਂ ਸਿੱਧਾ ਬਾਜ਼ਾਰ ਦੇ ਵਿੱਚ ਰੈੱਡ ਬੱਤੀਆਂ ਕੋਲੇ ਆਪਾਂ ਐਂਟਰ ਹੋ ਜਾਣਾ।
ਪਟਵਾਰ
ਫਿਰ ਉਸ ਤੋਂ ਅੱਗੇ ਚੱਲ ਕੇ ਆਪਾਂ ਕਰਾਂਗੇ ਬੱਚਿਆਂ ਨੂੰ ਫੋਨ ਵੀ ਬੱਚੇ ਆਪਾਂ ਨੂੰ ਅੱਗੋਂ ਲੈਣ ਆਉਣਗੇ, ਕਿਉਂਕਿ ਬਾਜ਼ਾਰ ਦੇ ਵਿੱਚ ਘਰ ਆ, ਆਪਾਂ ਨੂੰ ਪਤਾ ਨਹੀਂ ਵੀ ਗੱਡੀ ਜਾਣੀ ਆ ਕਿ ਨਹੀਂ ਜਾਣੀ ਉੱਧਰ, ਹੈ ਨਾ।
ਭਰਾਵੋ, ਤੁਸੀਂ ਸਾਰੇ ਹੀ ਪਾਸ ਕਰਨ ਲੱਗ ਗਏ।
ਪੀ ਆਰ ਟੀ ਸੀ ਨੂੰ
ਇਹ ਤਾਂ ਫਿਰ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਪੁੱਛਣਾ ਹੀ ਪੈਣਾ ਹੈ। ਪਹਿਲੀ ਵਾਰੀ ਗੱਡੀ 'ਤੇ ਚੱਲੇ ਹਾਂ। ਮੈਂ ਤਾਂ ਗਈ ਸੀ ਅੱਗੇ, ਮੈਨੂੰ ਤਾਂ ਕੋਈ ਪਤਾ ਪੁਤਾ ਨਹੀਂ ਲੱਗਿਆ ਗਾ, ਕਿਉਂਕਿ ਆਪਾਂ ਤਾਂ ਐਕਟਿਵਾ 'ਤੇ ਹੀ ਜਾਂਦੇ ਹੁੰਦੇ ਹਾਂ।
ਇਹਨਾਂ ਨੇ ਕਿਹੜਾ ਹੱਥ ਮਾਰੇ ਸਿੱਧਾ ਨਕਲੀ ਲਾ ਲਓ।
ਅਤੇ ਫਿਰ ਬੱਚੇ ਹੁਣ ਲੈਣ ਆਉਣਗੇ, ਆਪਾਂ ਫੋਨ ਕਰਦੇ ਹਾਂ, ਬਸ ਬੱਤੀਆਂ 'ਚ ਕੋਲੇ ਜਾ ਕੇ ਫੋਨ ਕਰਾਂਗੇ, ਫਿਰ ਦੱਸਦੇ ਆ ਬੱਚੇ ਆਪਾਂ ਨੂੰ ਕਿੱਥੇ ਮਿਲਦੇ ਆ, ਕਿੱਥੋਂ ਆਪਾਂ ਨੂੰ
ਆ ਜਾ, ਪਰੇ ਹੋ ਜਾ ਪਰੇ, ਅਸੀਂ ਆ ਗਏ ਆ ਗਏ ਆ ਗਏ। ਉਹ ਦੀਦੀਆਂ ਨੂੰ ਹੈਲੋ ਹਾਏ ਕਰਦੇ ਆ ਉਹ।
ਬਠਿੰਡਾ, ਮੋਗਾ ਪਚਵੰਜਾ ਕਿਲੋਮੀਟਰ, ਮੁਕਤਸਰ ਛੱਤੀ, ਅਬੋਹਰ ਪਚਾਨਵੇਂ।
ਲੈ ਕੇ ਜਾਣਗੇ। ਸੋ ਗਾਈਸ, ਅੱਜ ਭੀੜ ਦੇਖ ਲਓ ਵੀ ਅੱਜ ਭੀੜ ਇੱਥੇ ਤਾਂ ਤੁਹਾਨੂੰ ਚਲੋ ਨਹੀਂ ਬਾਜ਼ਾਰ 'ਚ ਕਹਿੰਦੇ ਕਾਫੀ ਭੀੜ ਸੀਗੀ ਫਰੀਦਕੋਟ ਤਾਂ ਵੀ ਹੁਣ ਵੇਖ ਕੇ ਆਏ ਆ, ਇੱਥੇ ਥੋੜ੍ਹਾ ਠੀਕ ਲੱਗਦਾ ਮੇਨ ਬਾਜ਼ਾਰ 'ਚ।
ਹੁਣ ਆਪਾਂ ਆ ਗਏ ਆ
ਅਤੇ ਹੁਣ ਆਪਾਂ ਜਾਣਾ ਏ ਬੱਸ ਸਟੈਂਡ ਕੋਲੇ। ਅੱਗੇ ਹੁਣ ਬੱਚਿਆਂ ਨੂੰ ਫੋਨ ਕੀਤਾ, ਬੱਚੇ ਆਪਾਂ ਨੂੰ ਆਉਣਗੇ ਲੈਣ। ਅਤੇ ਦੇਖਿਆ ਪਿੱਛੇ ਕਿੰਨੀ ਭੀੜ ਸੀਗੀ। ਸਾਰੇ ਇਹ ਬੱਸ 'ਤੇ ਚੜ੍ਹਨ ਵਾਲੀਆਂ ਭੈਣਾਂ ਹੀ ਸੀਗੀਆਂ, ਜ਼ਿਆਦਾਤਰ ਭੈਣਾਂ ਹੀ ਸੀਗੀਆਂ। ਕਿੰਨੀ ਵੱਡੀ ਗਿਣਤੀ 'ਚ ਖੜ੍ਹੀਆਂ ਸੀਗੀਆਂ ਮੇਰੀਆਂ ਭੈਣਾਂ ਰੱਖੜੀ ਬੰਨ੍ਹਣ ਵਾਸਤੇ। ਵੇਖ ਲਓ ਕਿੰਨੀ ਦੂਰੋਂ ਦੂਰੋਂ ਕਿੰਨੀ ਭੀੜ ਆ, ਨਾਲ ਬੱਚੇ ਆ, ਹੈ ਨਾ, ਬੱਚਿਆਂ ਨੂੰ ਵੀ ਨਾਲ ਲੈ ਕੇ ਜਾਣਗੀਆਂ। ਇੰਨੀ ਭੀੜ 'ਚ ਬੱਸ ਬੱਸਾਂ 'ਤੇ ਜਾਣਾ ਇਹ ਭੈਣਾਂ ਨੇ, ਵੇਖ ਲਓ ਵੀ ਕਿੰਨੀ ਭੀੜ ਵਿੱਚ ਦੀ ਲੰਘਣਗੀਆਂ ਵਿਚਾਰੀਆਂ, ਹੈ ਨਾ। ਅਤੇ ਭਰਾ ਭਰਾ ਪਹਿਲਾਂ ਤਾਂ ਕਈ ਤਾਂ ਭਰਾ ਚੰਗੇ ਹੁੰਦੇ ਆ, ਭਰਜਾਈਆਂ ਚੰਗੀਆਂ ਹੁੰਦੀਆਂ, ਅਤੇ ਕਈ ਤਾਂ ਭਰਾ ਭਰਜਾਈਆਂ ਨੱਕ ਬੁੱਲ ਜੇ ਮਾਰਦੇ ਆ, ਆ ਗਈ ਕਿੱਧਰੋਂ ਆ ਗਈ ਆ ਇਹ ਰੱਖੜੀ ਬੰਨ੍ਹਣ, ਹੈ ਨਾ। ਅਤੇ ਦੇਖੋ ਬਈ ਭੈਣਾਂ ਕਿੰਨੀਆਂ ਔਖੀਆਂ ਹੋ ਕੇ ਜਾਂਦੀਆਂ, ਹੈ ਨਾ, ਅਤੇ ਭਰਾ ਕਈ ਗੇੜਾ ਹੀ ਨਹੀਂ ਮਾਰਦੇ। ਸਾਰੇ ਇਹੋ ਜਿਹੇ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ। ਅਤੇ ਵੇਖੋ, ਭੈਣਾਂ ਤਾਂ ਵਿਚਾਰੀਆਂ ਬਹੁਤ ਕਰਦੀਆਂ, ਆਪਦੇ ਕੰਮ ਕਾਰ ਛੱਡ ਕੇ ਜਾਂਦੀਆਂ, ਆਪਦਾ ਘਰ ਛੱਡ ਕੇ ਜਾਂਦੀਆਂ। ਕਬੀਲਦਾਰੀਆਂ ਤਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ ਹਨਾ, ਤੇ ਐਂ ਨਾ ਕਰਿਆ ਕਰੋ ਵਿਚਾਰੀਆਂ ਭੈਣਾਂ ਨਾਲ ਬਈ। ਸਾਰੇ ਮੇਰੇ ਤਾਂ ਭਰਾਵਾਂ ਨੂੰ ਹਨਾ, ਜਿੰਨੇ ਵੀ ਭੈਣ ਭਰਾ ਹਨਾ, ਸਾਰੇ ਜਣੇ ਮਿਲਦੇ ਗਿਲਦੇ ਰਿਹਾ ਕਰੋ। ਭਰਾਵਾਂ ਨੂੰ ਵੀ ਗੇੜਾ ਮਾਰਨਾ ਚਾਹੀਦਾ ਭੈਣਾਂ ਕੋਲੇ ਹਨਾ। ਕੱਲੀਆਂ ਭੈਣਾਂ ਨੇ ਥੋੜ੍ਹੀ ਨਾ ਸੁੱਖਿਆ ਹੁੰਦਾ ਵੀ ਭੈਣਾਂ ਹੀ ਆਉਣ ਹਨਾ, ਤੇ ਜ਼ਰੂਰ ਆਇਆ ਆਇਆ ਕਰੋ। ਤੇ ਹੁਣ ਦੇਖੋ, ਆਪਾਂ ਇੱਥੇ ਫਸ ਚੁੱਕੇ ਹਾਂ, ਕਾਫੀ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਫਸੇ ਹੋਇਆਂ ਨੂੰ। ਭੀੜ ਇੰਨੀ ਜ਼ਿਆਦੇ ਆ ਵੀ ਗੱਡੀਆਂ ਤੁਰ ਹੀ ਨਹੀਂ ਰਹੀਆਂ। ਆਪਾਂ ਰੈੱਡ ਬੱਤੀਆਂ ਤੋਂ ਜਾਣਾ ਸੀਗਾ ਬੱਸ ਸਟੈਂਡ ਕੋਲ, ਬੱਸ ਸਟੈਂਡ ਤੋਂ ਅੱਗੇ ਆਪੇ ਵੀ ਬੱਚੇ ਲੈ ਜਾਣਗੇ ਆ ਕੇ ਆਪਾਂ ਨੂੰ, ਤੇ ਫਿਰ ਪਤਾ ਲੱਗ ਜੂਗਾ ਵੀ ਆਪਾਂ ਜਾਵਾਂਗੇ ਹੁਣ ਜੈਤੋ ਰੋਡ। ਜੈਤੋ ਰੋਡ ਪੈ ਕੇ ਫਿਰ ਵੜਾਂਗੇ ਬਾਜ਼ਾਰ ਬਾਜ਼ਾਰ ਵਿੱਚ ਬਾਹਰ ਬਾਹਰ ਦੀ ਹੋ ਕੇ, ਕਿਉਂਕਿ ਭੀੜ ਬਹੁਤ ਆ ਇੱਧਰ। ਮੇਨ ਤਾਂ ਭੀੜ ਹੀ ਦੇਖ ਲਓ ਤੁਸੀਂ ਹਨਾ ਕਿੰਨੀ ਆ, ਤੇ ਫਿਰ ਬਾਹਰ ਬਾਹਰ ਹੀ ਜਾਣਾ ਪੈਣਾ ਹੈ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ, ਫਿਰ ਆਪਾਂ ਉੱਥੇ ਚੱਲ ਕੇ ਕਰਦੇ ਹਾਂ ਗੱਲਾਂ ਬਾਤਾਂ, ਤੇ ਫਿਰ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਭੈਣ ਭਰਾਵਾਂ ਨਾਲ। ਤੇ ਚਲੋ ਗਾਇਸ, ਹੁਣ ਆਪਾਂ ਜਾਣ ਵਾਲੇ ਆ ਬੱਸ ਸਟੈਂਡ ਕੋਲੇ, ਤੇ ਲਗਭਗ ਹੁਣ ਥੋੜ੍ਹੀ ਜਿਹੀ ਭੀੜ ਘਟੀ ਆ। ਆ ਪਹੁੰਚ ਗਏ ਆਪਾਂ ਬੱਸ ਸਟੈਂਡ, ਬੱਸ ਸਟੈਂਡ ਕੋਲੇ ਪਹੁੰਚ ਚੁੱਕੇ ਆ। ਆ ਗਈ ਅੱਗੇ ਬੱਸ। ਵੇਖੀ ਭੈਣੇ ਕਿਤੇ ਮਿੱਧ ਨਾ ਦੇਈਂ ਸਾਨੂੰ ਗਰੀਬਾਂ ਨੂੰ, ਅਸੀਂ ਤਾਂ ਪਹਿਲਾਂ ਹੀ ਬੜੇ ਦੁੱਖਾਂ ਦੇ ਮਾਰੇ ਆ। ਜਮਾਂ ਨਾਲ ਦੀ ਖਹਿ ਕੇ ਲੰਘ ਗਈ ਬੱਸ, ਡਰ ਹੀ ਲੱਗਦਾ ਬਾਬਾ। ਤੇ ਹੁਣ ਆਪਾਂ ਪਹੁੰਚ ਚੁੱਕੇ ਆ, ਇੱਥੇ ਪੈਟਰੋਲ ਪੰਪ ਆ ਗਿਆ ਏ, ਤੇ ਹੁਣ ਆਪਾਂ ਪਹੁੰਚਣ ਵਾਲੇ ਆ। ਚਲੋ ਗਾਈਸ, ਆਪਾਂ ਪਹੁੰਚ ਚੁੱਕੇ ਆ ਹੁਣ। ਹੁਣ ਆਪਾਂ ਚੱਲਦੇ ਆ ਘਰੇ, ਕਰਦੇ ਆ ਮੇਲੀਆਂ ਸ਼ੇਲੀਆਂ। ਤੇ ਆ ਗਏ ਆ, ਹਾਸਾ ਆ ਗਿਆ ਬੜੇ ਚਿਰ ਬਾਅਦ। ਭੀੜ 'ਚ ਉੱਥੇ ਗੱਡੀ 'ਚ ਬੈਠੇ ਬੈਠੇ ਮੂੰਹ ਕਮਲਾ ਜਾਂਦਾ।